ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਿਬਾਜਪੁਰ ਅੱਡਾ ਲੱਗਦਾ। ਵਾਂ ਪਿੰਡ ਦੇ ਦੋਸਤੋ ਨਾਲ ਲੱਗਦੇ ਪਿੰਡ ਕਮਾਲਪੁਰ, ਭਗਵਾਨਪੁਰਾ, ਫਤਿਹਪੁਰ ਸੁੱਗਾ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਤੇ ਸ਼ਿਬਾਜਪੁਰ ਤੋਂ ਜਦੋਂ ਆਪਾਂ ਸੁਰ ਸਿੰਘ ਨੂੰ ਜਾਂਦੇ ਆ ਤੇ ਬਿਲਕੁਲ ਸ਼ਿਬਾਜਪੁਰ ਅੱਡੇ ਤੋਂ ਕੋਈ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਵੀਰ ਸ਼ੇਰੇ ਹੋਣਾ ਦਾ ਘਰ ਆ। ਔਲਖ ਡੇਅਰੀ ਫਾਰਮ ਤੇ ਦੋਸਤੋ ਅੱਜ ਆਪਣੀ ਵਿਜ਼ਿਟ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਨਗ ਤੁਹਾਨੂੰ ਦਿਖਾਉਣੇ ਆ। ਦੋ ਪਸ਼ੂ ਜਿਹੜੇ ਦੋਸਤੋ ਸੋਏ ਸਵਾਏ ਆ, ਇੱਕ ਮੱਝ ਤੇ ਇੱਕ ਵੈੜ, ਬਿਲਕੁਲ ਸੱਜਰ ਸੋਏ ਸਵਾਏ ਪਸ਼ੂ ਆ। ਤਿੰਨ ਗੱਭਣ ਆ, ਦੋ ਵੈੜਾਂ ਤੇ ਇੱਕ ਮੱਝ ਗੱਭਣ ਆ। ਸੋ ਪੰਜਾਂ ਨਗਾਂ ਦੀ ਤੁਹਾਨੂੰ ਡਿਟੇਲ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਸਾਰੇ ਮੇਰੇ ਕਿਸਾਨ ਪਸ਼ੂ ਪਾਲਕ ਵੀਰ ਪੂਰੀ ਵੀਡੀਓ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਇੱਕ ਆਪਣੀ ਸਟਾਰਟਿੰਗ ਤੋਂ ਸਾਰੇ ਭਰਾਵਾਂ ਨੂੰ ਬੇਨਤੀ ਹੁੰਦੀ ਆ ਵੀ ਆਨਲਾਈਨ ਸੌਦਾ ਵੀ ਤੁਸੀਂ ਕਰੋ, ਜੀ ਸਦਕੇ ਕਰੋ, ਠੀਕ ਆ ਜੀ। ਪਰ ਬੈਟਰ ਆ ਵੀ ਕੋਈ ਵੀਰ ਪੈਸੇ ਖਰਚ ਕਰਦਾ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ, ਤਾਂ ਜੋ ਕਿਸੇ ਤਰ੍ਹਾਂ ਦੀ ਬਾਅਦ ਵਿੱਚ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਵੀ ਪਸ਼ੂ ਪਾਲਕ ਵੀਰ ਨੂੰ ਨਾ ਕਰਨਾ ਪਵੇ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ। ਅੱਜ ਤਰੀਕ ਦੋਸਤੋ 25 ਅਗਸਤ, ਸਮਾਂ ਕੋਈ ਦੁਪਹਿਰ ਦੇ 1:30 1:45 ਵਜੇ ਦਾ। ਆਜੋ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰ ਜੀ। ਲੈ ਵੀ ਵੀਰ ਸ਼ੇਰੇ, ਪਸ਼ੂ ਐਨੀਮਲ ਵੀਰੇ ਇਸੇ ਤਰ੍ਹਾਂ ਕੋਈ 5-4 ਨਗ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਅਵੇਲੇਬਲ ਹੁੰਦੇ ਆ।
ਹਾਂਜੀ,
ਅੱਜ ਆਪਣੇ ਕੋਲ ਟੋਟਲ 5 ਪਸ਼ੂ ਆ, 3 ਵਹਿੜਾਂ ਤੇ 2 ਮੱਝਾਂ।
ਦੋ ਮੱਝਾਂ ਜੀ, ਇੱਕ ਵੈੜ ਸੂਈ ਆ, ਇੱਕ ਮੱਝ ਸੂਈ ਆ।
ਦੋ ਸੋਏ ਆ, ਠੀਕ ਹੈ ਜੀ। ਬਾਕੀ 3 ਪਸ਼ੂ ਜਿਹੜੇ ਆਪਣੇ ਕੋਲ ਗੱਭਣ ਤਿਆਰ ਆ।
ਹਾਂਜੀ, ਤੇ ਗੱਭਣ ਤਿਆਰ।
ਠੀਕ ਹੈ ਵੀਰੇ। ਅੱਛਾ ਸ਼ੇਰੇ ਵੀਰ, ਇੱਕ ਤਾਂ ਮੋਟੇ ਤੌਰ ਤੇ ਦੱਸ ਦੇ ਵੀ ਰੇਟ ਬਿਲਕੁਲ ਕਿੱਡੇ ਕਿੱਡੇ ਛੋਟੇ ਛੋਟੇ ਜਿਹੇ ਆ।
ਸ਼ਾਹੀ ਮਾਲ ਦੇ ਹਿਸਾਬ ਨਾਲ ਬਹੁਤ ਜਾਇਜ਼ ਹੀ ਰੇਟ ਹੋਣਗੇ, ਜਿੱਦਾਂ ਦਾ ਮਾਲ ਹੈ ਉਦਾਂ ਦੇ ਰੇਟ ਹੋਣਗੇ।
ਆਹ
ਮੰਨ ਲਓ ਇਹ ਨਹੀਂ ਗਾ ਵੀ ਪਸ਼ੂ ਛੋਟਾ ਹੋਊ ਤਾਂ ਮੁੱਲ ਵੱਡਾ ਹੋਊਗਾ।
ਲਓ ਵੀ ਦੋਸਤੋ, ਕਿਸੇ ਵੀਰ ਦੀ ਰਿਕੁਆਇਰਮੈਂਟ ਆ, ਇੱਕੋ ਘਰ ਵਾਲੇ ਵੀਰ ਨੇ ਕੋਈ 4 ਪਸ਼ੂ ਖਰੀਦਣੇ, 3 ਖਰੀਦਣੇ ਆ ਤੇ ਪੜਤਾ ਬਿਲਕੁਲ ਜਾਇਜ਼ ਰਹਿਣ ਵਾਲਾ, ਠੀਕ ਆ ਜੀ।
ਦੇਖੋ
ਨਾਲੇ ਕਿਰਾਇਆ ਭਾੜਾ ਜਿਹੜਾ ਦੋਸਤੋ ਟਰਾਂਸਪੋਰਟ ਦਾ ਵਿੱਚੇ ਜੋ ਵੀ ਖਰਚਾ ਉਹ ਵੀ ਬਿਲਕੁਲ ਵੰਡਮਾ ਆ ਜਾਊਗਾ। ਆਜੋ ਸ਼ੁਰੂਆਤ ਕਰ ਲਾਂਗੇ ਪਹਿਲੇ ਨੰਬਰ ਤੋਂ ਇਸ ਵੈੜ ਤੋਂ। ਵੀਰ ਸ਼ੇਰੇ, ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ, ਇਹ ਬਿਲਕੁਲ ਸੱਜਰ ਸੂਈ ਹੈ ਵੀਰ, ਸੌਰੀ ਇਹ ਗੱਭਣ ਆ ਜੀ।
ਨਾ ਜੀ ਨਾ, ਗੱਭਣ ਵੱਛੀ ਹੈ ਜੀ, ਤੇ ਗੱਭਣ ਆਈ ਦਿਨ ਲੈਂਦੀ ਹੈ ਵੱਛੀ।
ਲਓ ਜੀ, ਦੂਜਾ ਸੂਆ ਗੱਭਣ ਦੋਸਤੋ ਵੈੜ ਤੁਹਾਨੂੰ ਦਿਖਾਉਂਦੇ ਆ ਆਪਾਂ, ਠੀਕ ਆ ਜੀ। ਰੰਗ ਰੁੰਗ ਤੁਸੀਂ ਵੇਖੋ ਕਰਮ ਵਾਲੀ ਨੂੰ, ਠੀਕ ਆ। ਕੱਦ ਕੁੱਦ ਬਹੁਤ ਸੋਹਣਾ
ਥਣ ਵੇਖੋ, ਥਣ ਥੁਣ ਬੜਾ ਚੰਗਾ ਲੱਗਾ ਵੈੜ ਨੂੰ।
ਤੇ ਥਣ ਦੀ ਕੁਆਲਿਟੀ ਤੁਹਾਨੂੰ ਪੂਰੀ ਆਪਾਂ ਤੋੜ ਕੇ ਦਿਖਾਵਾਂਗੇ। ਸਟੇਟ ਪੜੇ ਦੇ ਵਿੱਚ ਦੂਜਾ ਸੂਆ, ਮੁੱਠੀ ਮੁੱਠੀ ਥਣ, ਰੁੱਗ ਰੁੱਗ ਦਾ ਥਣ, ਨੋਕ ਵਾਲਾ ਥਣ, ਠੀਕ ਆ ਜੀ। ਆਹ ਕਰੋ ਚੈੱਕ। ਸੋ ਇੱਕ ਦੋਸਤੋ ਬਹਿਣੀ ਵਾਲੀ ਸਾਈਡ ਤੇ ਥੋੜੀ ਜਿਹੀ ਭਲ ਭੁਲ ਤੁਹਾਨੂੰ ਨਜ਼ਰ ਆਊਗੀ ਵੈਸੇ, ਠੀਕ ਆ ਜੀ।
ਭਲ ਕਰਕੇ ਸੰਧੂ ਸਾਹਿਬ। ਹਾਂਜੀ,
ਨਾਰਮਲ ਭਲੂਣ ਪਸ਼ੂ ਪਾ ਜਾਂਦੇ ਆ ਸੂਣ ਤੋਂ ਕੋਈ 2-4 ਦਿਨ ਪਹਿਲਾਂ, ਵੈਸੇ ਪਸ਼ੂ ਭਲਾਂ ਭੁਲਾਂ ਪਾ ਜਾਂਦੇ ਆ, ਠੀਕ ਆ ਜੀ। ਉਹ ਤੁਹਾਨੂੰ ਮਾੜਾ ਜਿਹਾ ਦਿਖਾਈ ਦਊਗਾ ਵਿੱਚ। ਸੋ ਨਿੱਗਰ ਪਿੰਡੇ ਦੀ ਆ, ਕੱਦ ਕੁੱਦ ਪੂਰਾ ਸੋਹਣਾ ਮਜ਼ਬੂਤ, ਪੂਰੀ ਫਿੱਟ ਫਾਟ।
ਪੂਰੀ ਵੱਡੀ ਵੈੜ ਆ।
ਵੈਸੇ ਵੀਰੇ ਲੈ ਜੂਗੀ ਵੈਸੇ 2-4 ਦਿਨ, ਹਫਤੇ ਦੇ ਅੰਦਰ ਬਾਹਰ?
ਸੰਧੂ ਸਾਹਿਬ, ਇਹਦਾ ਹਫਤਾ ਰਹਿੰਦਾ ਇਹ ਦਿਨ ਪੂਰੇ ਹੋਣ 'ਚ।
ਹਫਤਾ ਰਹਿੰਦਾ।
ਹਾਂਜੀ, ਕੋਈ ਪੁੜਾ ਨਹੀਂ ਨੱਪਿਆ, ਕੋਈ ਲੈਣਾ ਦੇਣਾ, ਵੱਛੀ ਬਹੁਤ ਚੰਗੀ ਬਣ ਕੇ ਸੂਗੀ। ਵੇਖੋ ਠੰਡੀ ਸੀਲ ਆ, ਉਹ ਨਹੀਂ ਕਰ ਆ ਭਲ ਕਰ ਗਈ ਆ ਇਧਰਲੀ ਸਾਈਡ ਨਾ, ਆ ਭਲ ਜੀ ਕਰ ਗਈ ਵੱਛੀ।
ਹਾਂ, ਲਓ ਜੀ, ਠੀਕ ਹੈ ਜੀ।
ਬਾਕੀ ਥਣ ਤੁਹਾਨੂੰ ਵੇਖੋ ਕਿੱਡਾ ਕਮਾਲ ਦਾ ਲੱਗਾ ਵੱਛੀ।
ਸੋ ਬਿਲਕੁਲ ਪੋਲੀ ਆ। ਸੋ ਭਲ ਜਿਹੜੀ ਦੋਸਤੋ ਇੱਕ ਸਾਈਡ ਹੈ ਆ ਜਾਂਦੀ, ਜਿੱਧਰ ਪਸ਼ੂ ਬਹਿੰਦਾ ਉਧਰਲੇ ਪਾਸੇ ਕਰਾਂ ਪਸ਼ੂ ਭਲ ਲੈ ਜਾਂਦਾ, ਠੀਕ ਆ।
ਆ ਬੈਠੀ ਉੱਠੀ ਕਰਕੇ ਕਿਤੇ ਹੋ ਗਈ ਉਨੀ ਕੀ।
ਤੇ ਬਾਕੀ ਨਿੱਗਰ ਆ, ਨਾਲੇ ਨੂਲੇ ਮੋਟੇ ਦੇ ਰਹੀ ਆ। 5-6 ਦਿਨਾਂ ਦੇ ਵਿੱਚ ਵਿੱਚ ਕਰਮ ਵਾਲੀ ਸੂਪੂਗੀ, ਠੀਕ ਆ। ਲੈ ਵੀ ਵੀਰ ਸ਼ੇਰੇ, ਇਹਦਾ ਇੱਕ ਤਾਂ ਮੁੱਲ ਦੱਸ ਦਈਏ ਵੀ ਇੱਕ ਦੇ ਲੈ ਦੀ ਗੱਲ ਆਪਾਂ ਕਰਨੀ ਆ ਵੀ ਮੁੱਲ ਬੇਸ਼ੱਕ ਦੱਸੋ
ਸੰਧੂ ਸਾਹਿਬ, ਇਹਦਾ ਦੁੱਧ ਦਾ ਰਿਕਾਰਡ ਇਹ ਆ ਕਿ 17-18 ਕਿਲੋ ਪਹਿਲਾਂ ਨੇ ਦਿੱਤਾ ਜੀ।
ਪਹਿਲਣ ਨੇ।
ਹਾਂਜੀ, ਹੁਣ ਦੂਜਾ ਸੂਆ ਵਾ, ਕੋਈ ਭੈਣ ਭਰਾ 20 ਮੰਨ ਕੇ ਲਾ ਲੇ, 18 ਲਾ ਲੇ, 22 ਲਾ ਲੇ, ਜਿੰਨੀ ਅਗਲੇ ਦੀ ਸੇਵਾ ਵਾ ਉਨੀ ਚੋਲੂਗਾ।
ਹਾਂ,
ਉਦਾਂ 20 ਕਿਲੋ ਦੁੱਧ ਦੇਣ ਦਾ ਹੱਕ ਆ ਬੈਠ ਨੂੰ।
ਬਾਕੀ ਥੋੜਾ ਸਮਾਂ ਸੈੱਟ ਆ ਜਾਣਾ ਮਤਲਬ।
ਹਾਂ, ਸਮਾਂ ਵੀ ਗਾੜੀ ਬਹੁਤ ਵਧੀਆ ਵਾ।
ਠੀਕ ਆ ਜੀ,
ਹੁਣ ਜੇ ਹਫਤਾ 10 ਦਿਨ ਲੈ ਗਈ ਤਾਂ ਵੈਸੇ ਹੀ ਮੌਸਮ ਦਾ ਫਰਕ ਤੁਹਾਨੂੰ ਪੈਂਦਾ ਰਹਿੰਦਾ ਰੋਜ਼ ਦੀ ਰੋਜ਼।
ਸਹੀ ਹੈ ਵੀਰੇ।
ਹਾਂਜੀ,
ਅੱਛਾ ਫਿਰ ਸ਼ੇਰੇ ਦੇ ਦਾਂਗੇ ਕਿੰਨੇ ਕੁ ਦੀ ਆਪਾਂ?
ਤੇ 58,000 ਦੀ ਦੇ ਦਈਏ।
55 ਦੀ, 58 ਦੀ, ਕਸਰਾਂ ਕੁਸਰਾਂ ਕੱਢ ਕੇ ਕਿੱਥੋਂ ਤੱਕ ਯਾਰ?
58 ਦੀ, 58 ਦੀ। ਹੋਰ ਹਜ਼ਾਰ ਛੱਡ ਦਾਂਗੇ, 57,000 ਦੀ ਦੇ ਦੀ।
57 ਦੀ, 57 ਦੀ।
ਆਹ ਭਲ ਕਰਕੇ ਵੱਛੀ ਬਹੁਤ ਜ਼ਿਆਦਾ ਚੰਗੀ ਆ, ਵੇਖੋ ਲੋਲੀ ਪੋਲੀ ਆ ਜੇ ਵੱਛੀ ਬਣਨੀ ਆ ਤੇ।
ਲਓ ਜੀ, ਠੀਕ ਆ।
ਆ ਵੇਖੋ ਢਿੱਲਾਂ ਵੇਖੋ, ਥਾਣ ਵੇਖੋ ਵੱਛੀ ਨੂੰ ਕਿਸ ਤਰ੍ਹਾਂ ਦਾ ਲੱਗਾ,
ਸੋ ਦੋਸਤੋ ਜਿਵੇਂ ਜਿਵੇਂ ਕਰਮਾਂ ਵਾਲੀ ਭਲਾਂ ਪਾਊਗੀ, ਠੀਕ ਆ ਜੀ, ਉਵੇਂ ਤੁਸੀਂ ਵੇਖੋ ਲੇਵਾ ਹੋਰ ਨਿਕਲ ਕੇ ਸਾਹਮਣੇ ਆਊਗਾ। ਬਾਕੀ
ਨੋਕ ਵਾਲਾ ਥਾਣ ਆ,
ਸੀਲ ਸਲੱਗ ਪੁਣਾ ਤੁਸੀਂ ਆ ਵੇਖੋ, ਠੀਕ ਆ ਜੀ। ਕਿਸੇ ਰਕਮ ਦਾ ਕੋਈ ਲੱਤ ਛੱਡਦਾ ਕਰਮ ਵਾਲੀ ਨੂੰ ਪਤਾ ਹੀ ਨਹੀਂਗਾ, ਠੀਕ ਆ। ਤੇ ਇੱਕ ਸਾਈਡ ਤੋਂ ਤੁਸੀਂ ਵੇਖੋਗੇ ਸੱਜੇ ਖੱਬੇ ਦੋਵੇਂ ਪਾਸੇ ਵੱਟ ਵੁੱਟ ਕਾਫੀ ਆ, ਢਿੱਲ ਬਿਲਕੁਲ ਸੰਨ ਦੇ ਵਿਚਕਾਰ ਕਾਫੀ ਆ।
ਪੂਰੀ ਵੱਡੀ ਵਹਿੜ ਆ, ਬਹਾਨਾ ਓਨਾ ਹੀ ਅੱਗੇ ਓਨਾ ਹੀ ਪਿੱਛੇ।
ਠੀਕ ਆ ਜੀ। ਤੇ ਹਾਂ ਨਾ ਜਿਹੜੀ ਦੋਸਤੋ 57,000 ਦੇ ਵਿੱਚ ਮਿਲ ਜੂਗੀ, ਜ਼ਰੂਰ ਤੁਸੀਂ
ਉਹ ਚੋਂ ਵੀ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਜੀ।
ਕਰ ਦਿਓ ਮੌਕੇ ਤੇ ਜੀ, ਬਿਲਕੁਲ
ਕੋਈ ਨਹੀਂ, ਕਰ ਦਾਂਗੇ, ਭੈਣ ਭਰਾ ਦਾ ਮਾਨਤਾਨ ਕਰਾਂਗੇ ਜੀ।
ਠੀਕ ਆ। ਅੱਗੇ ਵੀਰ ਨੈਕਸਟ ਆਪਣੇ ਕੋਲ ਆ ਗਈ, ਇਹ ਵੀ ਗੱਭਣ ਹੀ ਆ।
ਇਹ ਵੀ ਗੱਬਣ ਆਈ।
ਠੀਕ ਹੈ,
ਇਹ ਮਗਰਲੇ ਘਰ ਵਾਲਾ ਤੇ ਪਹਿਲਣ ਆਂਦਾ, ਪਰ ਪਹਿਲਣ ਨਹੀਂ ਮੈਨੂੰ ਦੂਜਣ ਜਾਪਦੀ ਆਈ ਤਾਂ ਹੈ ਵੀ ਦੰਦਾਂ 'ਚ ਹੀ ਆ, ਹੈ ਦੰਦਾਂ 'ਚ ਆ ਵੱਛੀ।
ਓਕੇ, ਠੀਕ ਹੈ ਜੀ,
ਉਹ ਤਾਂ ਪਹਿਲਣ ਆਂਦੇ, ਪਰ ਪਹਿਲਣ ਨਹੀਂ ਹੋ ਸਕਦੀ, ਦੂਜੇ ਵੀ ਹੋਵੇ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਪਹਿਲਣ ਕਰਕੇ ਲੈਣੀ, ਪਹਿਲਣ ਵੀ ਲੈ ਸਕਦਾ ਵਾ।
ਤਾਂ ਦੋਸਤੋ ਇਹ ਕਿਸੇ ਵੀਰ ਦੀ ਆਪਦੀ ਅੰਡਰਸਟੈਂਡਿੰਗ ਆ, ਠੀਕ ਆ ਜੀ। ਪਹਿਲਾ ਸੂਆ ਮੰਨ ਕੇ ਖਰੀਦਣੀ ਆ, ਸੈਕਿੰਡ ਮੰਨ ਕੇ ਖਰੀਦ ਲਿਓ।
ਹੈ ਚੌਗੀ ਛਿੱਗੀ ਜੇ,
ਹੈ ਵੈਸੇ ਇਸ ਤਰ੍ਹਾਂ ਹੀ ਆ ਵੀਰਾਂ ਦਾ ਵੀ ਜਿੱਥੋਂ ਆਪਾਂ ਖਰੀਦੀ ਆ, ਪਹਿਲਾ ਸੂਆ ਆਪਾਂ ਨੂੰ ਕਹਿੰਦੇ ਸੀਗੇ, ਤੇ ਬੇਸ਼ੱਕ ਅੱਗੋਂ ਕੋਈ ਦੂਜਾ ਮੰਨ ਲਏ, ਠੀਕ ਆ ਜੀ। ਕਈ ਵਾਰਾਂ ਚਲੋ ਪਸ਼ੂ ਕੋਈ ਵੀਰ ਸੇਲ ਕਰਨ ਦਾ, ਬਾਕੀ ਚਿਹਰੇ ਮੋਹਰੇ ਤੋਂ ਵੇਖ ਕੇ ਤੁਸੀਂ ਜੱਜਮੈਂਟ ਕਰ ਲਿਓ, ਵੈਸੇ ਦੰਦਾਂ ਦੇ ਵਿੱਚ ਹੀ ਆ। ਤੇ ਥਣੀਆਂ ਥੁਣੀਆਂ ਬਹੁਤ ਸੋਹਣੀਆਂ ਵੇਖੋ, ਵੈਸੇ ਤਾਂ ਪੂਰਾ ਚਵਾਈ ਵਾਲਾ ਥਣ ਕੱਢ ਹੋਣਾ ਕਰਮ ਵਾਲੀ ਨੇ।
ਲੋਲ ਬੜਾ ਚੰਗਾ, ਦੇਖੋ ਬਣਨ ਵਾਲੀ ਸੰਧੂ ਸਾਹਿਬ
ਆਹ ਦੇਖੋ, ਤੇ ਦਿਨ ਇੰਨੇ ਲੈ ਜਾਓ ਇੰਨੇ ਕੀ ਵੀ।
ਆਹ ਹਫ਼ਤਾ ਕੁ ਲੈ ਹੀ ਜਾਣਾ ਇਹਨੇ।
ਸੋ ਇੱਕ ਹਫਤਾ, 1 ਵੀਕ ਦੋਸਤੋ ਲੈਫਟ ਆ, ਠੀਕ ਆ। ਬਾਕੀ ਥਣ ਥੁਣ ਬਹੁਤ ਸੋਹਣਾ।
ਬਾਕੀ ਗੱਡੀ ਗੁੱਡੀ ਸੰਧੂ ਸਾਹਿਬ ਕਿਸੇ ਵੇਲੇ ਹਿੱਲ ਜੁਲ ਹੋ ਕੇ ਡੰਗਰ ਪਹਿਲਾਂ ਵੀ ਸੂ ਪੈਂਦਾ ਵਾ।
ਤਾਂ ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਟਾਈਮ ਰਹਿੰਦਾ ਵਾ ਜੀ।
ਸੋ ਇੱਥੇ ਆਣ ਕੇ ਦੋਸਤੋ ਵੈਸੇ ਪਸ਼ੂ ਜਿਹੜਾ ਕੋਈ 2-3 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਆਉਂਦਾ, ਤੇ ਉਹ ਤੁਸੀਂ ਆਪਦੀ ਸਮਝਦਾਰੀ ਨਾਲ ਵੇਖ ਲਿਓ, ਠੀਕ ਆ। ਤੇ ਕੱਦ ਕੁੱਦ ਜਿਹੜਾ ਪਹਿਲਾਂ ਵੈੜ ਆਪਾਂ ਤੁਹਾਨੂੰ ਦਿਖਾਈ ਆ, ਉਹਦੇ ਬਿਲਕੁਲ ਬਰਾਬਰ ਹੀ ਆ, 19 21 ਦਾ ਫਰਕ ਹੀ ਆ। ਕੱਦ ਕੁੱਦ ਸੋਹਣਾ ਬੱਛੀ ਦਾ, ਠੀਕ ਆ ਜੀ।
ਵੇਖ, ਬਾਕੀ ਠੰਡੀ ਸੀਲ ਹੈ, ਥਣ ਥੁਣ ਬਹੁਤ ਚੰਗਾ ਲੱਗਾ ਵੇ।
ਆਮ ਨਾਰਮਲ ਚਾਹੇ ਤੁਸੀਂ ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲਿਓ। ਆ ਲਓ।
ਬਾਕੀ ਇਦਾਂ ਹੀ ਭਾਵੇਂ ਥੱਲੇ ਬੈਠੇ ਟਿੱਪਣੀ ਆ ਤਾਂ ਟਿੱਪ ਹੀ ਗਈ, ਇਧਰ ਦੇਖੋ। ਬਸ ਪੁੱਤ ਬਸ ਬਸ। ਟਿੱਪਣ ਤੁੱਪਣ ਵੀ ਐ ਇੱਕੋ ਜਿਹੀ ਆ ਸਾਰੀ।
ਠੀਕ ਆ। ਅੱਛਾ ਫਿਰ ਸ਼ੇਰੇ, ਕੀ ਕੀਮਤ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਾਂਗੇ 45,000, ਆਪਾਂ ਦੇ ਦਾਂਗੇ 2 ਘੱਟ 40 ਦੀ।
2 ਘੱਟ 40 ਦੀ।
ਹਾਂਜੀ, ਲੈ ਦੇ ਜੀ।
ਠੀਕ ਹੈ ਜੀ। ਲਓ ਜੀ, 2 ਘੱਟ 40 ਦੀ ਮਿਲ ਜੂਗੀ, ਠੀਕ ਆ ਜੀ।
ਆਪਾਂ ਪਹਿਲਾਂ ਗੱਲ ਕੀਤੀ ਆ ਵੀ ਲੈਣ ਦੇਣ ਵਾਲੀਆਂ ਗੱਲਾਂ ਹੀ ਆ, ਜਾਤ ਬਰੀਡ ਵਾਲੀ ਆ ਪੂਰੀ ਵੱਛੀ।
ਠੀਕ ਹੈ ਜੀ। ਸੋ ਨਸਲ ਬਰੀਡ ਦੇ ਵਿੱਚ ਤੁਸੀਂ ਆ ਚੈੱਕ ਕਰ ਲਓ, ਠੀਕ ਆ ਜੀ। ਫੇਸ ਕੁਆਲਿਟੀ ਚੰਗੀ, ਛੋਟਾ ਕੰਨ ਤੇ ਸੋਹਣੀ ਹਾਈਟ ਦੇ ਵਿੱਚ ਆ। ਬਾਕੀ ਪਸੰਦ ਆਊਗੀ, ਡੱਬੀ ਆ, ਰੰਗ ਪ੍ਰਿੰਟ ਬਿਲਕੁਲ ਤੁਸੀਂ ਦੇਖੋਗੇ ਡੱਬਾ।
ਜਾਤ ਨਸਲ ਪੂਰੀ ਵਧੀਆ ਵਾ।
ਤੇ ਬਾਕੀ ਸਭ ਤੋਂ ਅਹਿਮ ਗੱਲ ਜਿਹੜੀ ਦੋਸਤੋ, ਸੀਲ ਸਾਊ ਆ। ਕੋਈ ਵੀਰ ਆਉਣ ਵਾਲੇ ਸਮੇਂ 'ਚ ਵੰਗਾ ਪਾ ਲੇ, ਠੀਕ ਆ ਜੀ, ਬਿਨਾਂ ਵੰਗੇ ਤੋਂ ਚਵਾਈ ਕਰ ਲੇ, ਆਂਦੀ ਕੁਛ ਨਹੀਂ ਗੀ, ਹੈ ਸੀਲ ਸਾਊ ਆ। ਤਿੱਪ ਕੇ ਆਪਾਂ ਤੁਹਾਨੂੰ ਜਿਹੜੀ ਚਾਰੇ ਥਣਾਂ ਦੀ ਦਿਖਾਈ ਦਿੱਤੀ ਆ। ਠੀਕ ਆ ਵੀਰ। ਅੱਛਾ ਵੀਰ ਸ਼ੇਰੇ, ਅੱਗੇ ਆਪਣੇ ਕੋਲ ਜਿਹੜੀ ਨੈਕਸਟ ਇਹ ਆ ਗਈ ਆ, ਇਹ ਸੂਈ ਆ ਗਈ ਆ।
ਇਹ ਸੂਈ ਆ ਜੀ। ਹਾਂਜੀ,
ਅੱਛਾ, ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਹੋਏਗਾ ਜੀ 10 ਕੁ ਦਿਨ ਦੇ ਲਾਗੇ। ਆਪਾਂ ਆਖ ਦਈਏ ਬੌਲਾ ਬਹੁਤ ਗੱਲ ਸਹੀ ਨਹੀਂ, 10 ਕੁ ਦਿਨ ਦੇ ਲਾਗੇ ਹੋ ਗਿਆ ਸੂਈ ਨੂੰ।
ਮਗਰ ਇਹਦੇ ਕੀ ਆ?
ਇਹਦੇ ਮਗਰ ਬੱਚਾ ਜੀ।
ਲਓ ਜੀ, ਮਗਰ ਬੱਚਾ, 10 ਕੁ ਦਿਨਾਂ ਦਾ ਸੂਆ ਤੇ ਡੱਬਾ ਹੀ ਬੱਚਾ ਮਗਰ, ਠੀਕ ਆ ਜੀ। ਮੋਟੇ ਡੱਬਾ ਆ, ਕਰੋ ਚੈੱਕ। ਤਾਂ ਦੁੱਧ ਕਿੰਨਾ ਚਵਾ ਦੂਗੀ ਹੁਣ ਇਹ?
ਸੰਧੂ ਸਾਹਿਬ, 16 ਕੁ ਲੀਟਰ ਦੁੱਧ ਹੋਊਗਾ ਜੀ। ਇਹ ਨਾ ਗਾਂ ਆਪਾਂ ਐਵੇਂ ਲੁਕਾ ਨਹੀਂ ਰੱਖਣਾ, ਡਾਊਨ ਹੋ ਗਈ ਸੀ ਥੋੜੀ ਜੀ।
ਅੱਛਾ ਜੀ।
ਆਪਾਂ ਅੱਗੇ ਵੀ ਵੀਡੀਓ 'ਚ ਪਾਈ ਸੀ ਤੇ ਗਾਂ ਡਾਊਨ ਹੋ ਗਈ ਤੇ ਇੱਕ
ਤੁਸੀਂ ਦੱਸਿਆ ਸੀ ਵੀ ਇਹ ਵਿਕਦੀ ਸੀ ਫਿਲਹਾਲ ਥੋੜਾ ਜਿਹਾ ਫਿਰ ਆਪਾਂ।
ਆ ਵੀਰ ਨੇ ਇੱਕ ਸਾਈ ਪਾ ਕੇ ਤੇ ਮੁੜ ਕੇ ਉਹ ਵੀ ਨਹੀਂ ਆਇਆ, 1000 ਰੁਪਿਆ ਦੇ ਕੇ, ਤੇ ਉਹਦਾ ਕਰਕੇ ਨਾ ਫਿਰ ਆਪਾਂ ਵੀ ਥੋੜਾ ਜਿਹਾ ਵੀ ਚਲੋ ਗਾਂ ਨੂੰ ਸੈੱਟ ਹੋ ਲੈਂਦੀ ਹੈ, ਫੇਰ ਹੀ ਦਵਾਂਗੇ।
ਹਾਂ, ਤਾਂ ਦੋਸਤੋ ਇੱਕ ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਈ ਸੀ, ਠੀਕ ਆ ਜੀ, ਵੀਰਾਂ ਦਾ ਵੀ ਇਹ ਸੇਲ ਹੋ ਗਈ ਸੀਗੀ। ਫਿਲਹਾਲ ਚਲੋ ਕੁਝ ਕੁ ਪਸ਼ੂ ਕਈ ਨਾ ਢਿੱਲ ਮੱਠ ਆਉਂਦੀ ਰਹਿੰਦੀ ਹੈ, ਡਾਊਨ ਹੋ ਗਿਆ ਸੀਗਾ, ਉਹਦੇ ਕਰਕੇ ਆਂਦਾ ਵੀ ਆਪਾਂ ਚਲੋ ਉਹਨਾਂ ਨੂੰ ਵੀਰਾਂ ਨੂੰ ਕਹਿ ਦਿੱਤਾ ਸੀਗਾ ਵੀ।
ਉਹਨਾਂ ਦੀ 1000 ਸਾਈ ਵੀ ਉਹਨਾਂ ਪਾਈ, ਆਪਾਂ ਮਨਾ ਕਰਤਾ ਵੀ ਨਹੀਂ, ਕਿਉਂਕਿ ਆਪਾਂ ਦੁੱਧ 16 17 ਕਿਲੋ ਦੱਸਿਆ ਸੀ, ਉਹ ਡੰਗਰ ਡਾਊਨ ਹੋ ਗਿਆ, ਮੁੜ ਕੇ ਉਹਨੇ ਕਿੱਥੋਂ ਚਵਾ ਲੈਣਾ।
ਠੀਕ ਆ, ਸਹੀ ਜੀ, ਅਗਲੇ ਨੇ ਰਕਮ ਲਾਉਣੀ ਹੈ ਬਿਲਕੁਲ।
ਆ ਉਹਦਾ ਕਰਕੇ ਫਿਰ ਉਹਨਾਂ ਨੂੰ ਮਨਾ ਕਰਤਾ ਸੀ ਆਪਾਂ।
ਬਿਲਕੁਲ।
ਬਾਕੀ ਚੁਆਈ ਪਸਮਾਈ ਦੀ ਸੰਸਾ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ।
ਚੁਆਈ ਬਹੁਤ ਲੱਗੀ ਵੈੜ ਨੂੰ। ਤੇ ਥਣ ਚੰਗਾ ਨਾ। ਆ ਜਾ, ਆ ਜਾ, ਆ ਜਾ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਸੋ ਚਵਾਈ ਚੂਈ ਜਿਹੜੀ ਦੋਸਤੋ ਬਿਲਕੁਲ A1 ਆ, ਬਿਲਕੁਲ ਬੈਸਟ ਚਵਾਈ ਲੱਗੀ ਆ। 16 ਲੀਟਰ ਦੇ ਥੱਲੇ ਦੁੱਧ, ਮਗਰ ਵੱਛਾ ਮੇਲ ਕਾਫ ਆ। ਸੋ 10 ਕੁ ਦਿਨਾਂ ਦਾ ਜਿਹੜਾ ਸੂਆ ਤੁਹਾਨੂੰ ਦੱਸ ਹੀ ਦਿੱਤਾ। ਥਣ ਤੁਹਾਨੂੰ ਬਹੁਤ ਵਧੀਆ ਗੁੱਲ ਥਣ ਤੇ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ, ਮੋਟਾ ਥਣ।
ਥਣ ਮੈਂ ਵਾਲਾ ਲੱਗਾ।
ਅੱਛਾ ਵੀਰ ਸ਼ੇਰੇ, ਕੋਈ ਆਪਸੀ ਹੁਣ ਥਣਾਂ ਥੁਣਾਂ ਦੀ ਕੋਈ ਚੋਣ ਚਾਣ, ਕੋਈ ਧਾਰਾਂ ਬਾਅਦ ਘੱਟ ਕਿਸੇ ਰਕਮ ਦਾ ਕੋਈ ਕੰਮ?
ਨਹੀਂ, ਠੀਕ ਆ ਚੋਣ, ਬਾਕੀ ਜਿਹੜਾ ਕੋਈ ਜਿਹਨੇ ਵੀਰ ਨੇ ਆਉਣਾ ਉਹਦੀ ਆਪਾਂ ਤਸੱਲੀ ਕਰਾ ਕੇ ਚਵਾ ਕੇ ਦੇਣੀ।
ਹਾਂ ਬਿਲਕੁਲ।
ਆਪਾਂ ਕਿਹੜੀ ਉਦਾਂ ਭੇਜਣੀ ਹੈ।
ਬਿਲਕੁਲ ਬਿਲਕੁਲ। ਤੇ ਸਵੇਰ ਚਵਾਈ ਦਾ ਸਮਾਂ ਕਿੰਨਾ ਜੇ?
6 ਤੋਂ 6।
6 ਤੋਂ 6। ਲਓ ਦੋਸਤੋ ਹੁਣ 1:30 1:45 ਵਜੇ ਦਾ ਸਮਾਂ ਹੈ, ਠੀਕ ਹੈ ਜੀ।
ਹਾਂ, ਚੋਨੇ ਆਪਾਂ 6 ਤੋਂ 6 ਹੀ ਆ। ਅਜੇ ਟਾਈਮ ਰਹਿੰਦਾ, 4 ਘੰਟੇ 5 ਰਹਿੰਦੇ ਆ। ਪੂਰੀ ਬਣ ਜਾਂਦੀ ਹੈ।
ਸੋ ਡੇਢ ਦੋ ਕੁ ਵਜੇ ਦਾ ਸਮਾਂ ਹੈ, ਉਹ ਤੁਸੀਂ ਇੱਕ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਹੁਣ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਪਸ਼ੂ ਜਾ ਰਹੇ ਨੇ, ਉਵੇਂ ਤੁਸੀਂ ਦੇਖੋਗੇ ਤਕਰੀਬਨ ਹਵਾਨੇ ਲੇਵੇ ਦੇ ਵਿੱਚ ਧਾਰਾਂ ਪਾਉਣੀਆਂ ਸ਼ੁਰੂ ਕਰਤੀਆਂ, ਠੀਕ ਹੈ।
ਸ਼ਾਮਾਂ ਨੂੰ ਐ ਪੂਰੀ ਬਣ ਜਾਂਦੀ।
ਤੇ ਬਾਕੀ ਆਪਦੀ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲਿਓ। ਇਹ ਦੇ ਦਾਂਗੇ ਕਿੰਨੇ ਦੀ ਵੀਰ?
ਇਹ ਸੰਸਾਰ 58,000 ਦੀ ਦੇ ਦਈਏ, 2 ਘੱਟ 60 ਦੀ।
2 ਘੱਟ 60 ਦੀ।
ਹਾਂਜੀ।
ਲਓ ਦੋਸਤੋ 58,000 ਦੀ ਇਹ ਤੁਹਾਨੂੰ ਮਿਲ ਜੂਗੀ। ਹਾਂ ਨਾ ਜਿਹੜੀ 58,000 ਦੀ ਆ। ਬਾਕੀ ਮੇਰਾ ਵੀਰ ਜਦੋਂ ਸੌਦੇ ਕਰਦੇ ਹੋ ਤੁਸੀਂ, ਥੋੜੀ ਬਾਤੀ ਕੋਈ ਗੁੰਜਾਇਸ਼ ਆ, ਕੋਈ ਵਿੱਚੋਂ ਮਾਣ ਤਾਣ ਉਹ ਮੌਕੇ ਤੇ ਹੋ ਜੂਗੀ, ਕੋਈ ਕਸਰ ਕੁਸਰ ਨਿਕਲ ਜੂਗੀ, ਠੀਕ ਆ। ਇੱਧਰ ਵੀਰ ਸ਼ੇਰੇ ਇੱਕ ਆਪਣੇ ਕੋਲ ਗੱਬਣ ਜਿਹੜੀ ਆ ਮੱਝ ਆ ਗਈ ਆ।
ਹਾਂ, ਮੈਂ ਕਿਹਾ ਵੀ ਲਿਆਈਏ ਮਈਆਂ ਵੀ।
ਲਿਆਉਣੀਆਂ ਚਾਹੀਦੀਆਂ ਵੀਰ।
ਹਾਂ, ਸਾਰਾ ਰਲ ਮਿਲ ਕੇ ਮਾਲ ਵੇਚ ਕੇ ਹੁਣ ਗਾਵਾਂ ਬਥੇਰੀਆਂ ਵੇਚੀਆਂ, ਮਈਆਂ ਵੇਚਿਆ ਕਰੀਏ।
ਹਾਂ ਬਿਲਕੁਲ ਬਿਲਕੁਲ ਜੀ।
ਮੈਂ ਵੇਖੋ ਸੰਸਾਰ ਬਹੁਤ ਚੰਗੀ ਝੋਟੀ, ਦੂਜਾ ਸੂਆ ਜੀ।
ਤੀਜਾ ਸੂਆ ਜੀ?
ਦੂਜਾ, ਦੂਜਾ, ਗਰੰਟੀ ਨਾਲ ਦੂਜਾ।
ਦੂਜਾ। ਲਓ ਜੀ, ਸੋ ਦੂਜਾ ਸੂਆ ਤੇ ਦਿਨ ਵੀ ਅਜੇ ਹਫਤਾ 10 ਦਿਨ ਲੈ ਜੂਗੀ।
ਆ ਲੈ ਜਾਣਾ ਸੰਸਾ ਹਫਤਾ ਕਹਿੰਦੇ ਨਾ, ਚਾਰ ਤੇ ਲੱਗੀ ਨਹੀਂ ਮੈਂ ਆ ਕੇ।
ਆਹਾ।
ਮੈਂ ਉਧਰ ਜੇ ਗਈ ਇੱਕ ਹਾਂ,
ਠੀਕ ਆ ਜੀ। ਸੋ ਹਾਈਟ ਲੈਂਥ ਦੋਸਤੋ ਇਹਦੀ ਵੀ ਪੂਰੀ ਹੈ, ਠੀਕ ਆ। ਮੱਝ ਤੁਸੀਂ ਵੇਖੋ, ਸੋਹਣੀ ਫੇਸ ਕੁਆਲਿਟੀ ਦੇ ਵਿੱਚ ਸਿੰਗਲ ਹੱਡੀ,
ਪੂਰੇ ਵਜਨ ਲੋਡ ਵਾਲੀ ਮੈਂ, ਦੁੱਧ ਵਾਲੀ ਆ ਮੈਂ।
ਢਾਂਚਾ ਢੂੰਚਾ ਮੈਂ ਤਾਂ ਪੂਰਾ ਚੰਗਾ। ਬਾਕੀ ਬੈਕ ਸਾਈਡ ਤੋਂ ਵੇਖੀ ਆਪਾਂ ਪਿੱਠ ਪੂੜੇ ਵਾਲੀ ਸਾਈਡ ਤੋਂ ਉੱਚਾ ਜਿਹੜਾ ਪਿੱਠ ਪੂੜਾ, ਠੀਕ ਆ ਜੀ। ਪਿੱਛੋਂ ਬੈਕ ਸਾਈਡ ਤੋਂ ਜੇਕਰ ਆਪਾਂ ਖੁੱਡਿਆਂ ਦੀ ਗੱਲ ਕਰੀਏ ਤੇ ਬਿਲਕੁਲ ਚੌੜਾਈ ਪੂਰੀ ਆ, ਚਕਮਾ ਪੁੱਠਾ ਤੇ ਸਿੰਗਲ ਹੱਡੀ ਦੇ ਵਿੱਚ ਆ। ਤੇ ਥੱਲਿਓਂ ਤੁਸੀਂ ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਆ ਵੈਸੇ, ਤਾਂ ਕਰਕੇ ਆਪਾਂ ਨੋਟ ਕਰਾ ਦਿੱਤਾ ਵੀ 8-10 ਕੁ ਦਿਨ ਆਰਾਮ ਨਾਲ ਇਹਨੇ ਲੈ ਜਾਣੇ ਆ।
ਬਾਕੀ ਉਹ ਨਹੀਂ ਮਈਆਂ ਵਾਲਾ, ਗਾਵਾਂ ਵਾਂਗੂ ਭਾਵੇਂ ਥੱਲੇ ਬੈਠੇ ਰਹੋ।
ਠੀਕ ਆ ਜੀ।
ਚਲੋ ਜਾ। ਆ ਤਿੱਪਣ ਤੁੱਪਣ ਕਰਕੇ ਮੈਂ ਤਾਂ ਪੂਰੀ ਆਈ ਹੈ ਕਰੀ।
ਹਾਂ।
ਨਵੇਂ ਥਾਂ ਆ ਕੇ ਡੰਗਰ ਬਦੋ ਬਦੀ ਕਰ ਦਿੰਦਾ ਦਿਹਾੜੀ ਦਾ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਵੀ ਪੂਰੀ ਤਿਆਰੀ ਵਾਲੀ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ ਜੀ। ਸੋ ਬਾਕੀ ਸੂਏ ਦੀ ਥਾਂ ਤੁਹਾਨੂੰ ਸੂਏ ਦੀ ਡਿਟੇਲ ਸਮਝ ਲੱਗ ਗਈ ਹੈ।
ਉਹ ਗਰੰਟੀ ਆ ਸੰਧੂ ਸਾਹਿਬ, ਪਹਿਲੇ ਸੂਏ ਦੁੱਧ ਦਿੱਤਾ ਹੈ 10 ਕਿਲੋ ਇਹਨੇ, ਹੁਣ ਦੂਜਾ ਸੂਆ ਜੇ ਆਪਣੇ ਇੱਥੋਂ ਲਾਗੋਂ ਬੰਨੋਂ ਹੀ ਲਈ, ਆਪਾਂ ਦੂਰੋਂ ਡੰਗਰ ਤੇ ਲੈਂਦੇ ਹੀ ਨਹੀਂ।
ਅੱਛਾ ਜੀ। ਠੀਕ ਆ ਜੀ।
ਇੱਥੋਂ ਲਾਗੋਂ ਬੰਨੋਂ ਫਿਰ ਤੁਰ ਕੇ ਲੈ ਲਈਦੇ।
ਜਿਹੜੇ ਵੀਰ ਤਿੱਪਣ ਤਪਾਉਣ ਦੀ ਤਾਂ ਚਲੋ ਅਗਲੇ ਨੇ ਤਸੱਲੀ ਕਰ ਹੀ ਲੈਣੀ ਆ।
ਬਿਲਕੁਲ ਓਕੇ ਆ ਜੀ, ਬਿਲਕੁਲ ਓਕੇ, ਪੂਰੀ ਫੁੱਲ ਗਰੰਟੀ।
ਭਾਰ ਪਿੱਛੇ ਦੀ ਕੋਈ ਸਮੱਸਿਆ ਕੋਈ ਆ ਹੋਵੇ? ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕਿਸੇ ਰਕਮ ਦਾ ਕੋਈ ਮਸਲਾ ਨਹੀਂਗਾ। ਬਾਕੀ ਇੱਥੇ ਆਣ ਕੇ ਤੁਸੀਂ ਤਿੱਪ ਤਪਾ ਕੇ ਆਪਣੀ ਤਸੱਲੀ ਕਰ ਹੀ ਲੈਣੀ ਆ। ਤੇ ਬੈਕ ਸਾਈਡ ਤੇ ਕੋਈ ਤੁਸੀਂ ਲੇਵਾ ਵੇਖੋ, ਵੰਡ ਵੁੰਡ ਵੈਸੇ ਪੱਧਰ ਆ, ਵਿਖਾਲਾ ਇੱਕ ਸਾਇਆ ਬਿਲਕੁਲ ਇੱਕੋ ਜਿਹਾ ਵਿਖਾਲਾ। ਤੇ ਜਿਵੇਂ ਜਿਵੇਂ ਭਰੂਗੀ ਕਰਮ ਵਾਲੀ, ਬਿਲਕੁਲ ਇੱਕੋ ਜਿਹਾ ਲੇਵਾ ਬਣਾ ਕੇ ਤਿਆਰ ਕਰ ਦਿੱਤੀ ਹੈ।
ਦੋਰੇ ਥਾਂ ਦੀ ਮੈਂ ਥਾਣ ਵੇਖੋ ਲੱਗਾ ਮੁੱਠ ਮੁੱਠ ਦਾ ਮੈਂ ਇਹਨੂੰ।
ਸੋ ਸੀਲੀਆਂ ਸੂਲੀਆਂ ਵੀ ਅਲੰਕਾਰੀ ਹੈ ਕੰਮ।
ਮਤਲਬ ਕਿ ਇਹ ਨਹੀਂ ਆ ਵੀ ਕੋਈ ਲੱਤ ਛੱਡ ਕਰੂਗੀ, ਐ ਭਾਵੇਂ ਥੱਲੇ ਬੈਠੇ ਰਹੋ ਗਾਵਾਂ ਨੂੰ।
ਹਾਂ। ਲਓ ਜੀ।
ਦੁੱਧ ਵਾਲੀ ਆ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਦੁੱਧ ਵਾਲੇ ਡੰਗਰ, ਦੁੱਧ ਵਾਲੀ ਆ ਝੋਟੀ।
ਆ ਦੁੱਧ ਵਾਲੀ ਬਿਲਕੁਲ ਜੀ। ਵੀਰੇ ਸ਼ੇਰੇ, ਇਹ ਦੇ ਦਈਏ ਕਿੰਨੇ ਕੁ ਦੀ ਆਪਾਂ?
ਸੰਧੂ ਸਾਹਿਬ, ਮੁੱਲ ਤਾਂ ਬਥੇਰਾ ਭੈਣ ਭਰਾ ਸਾਰੇ ਕਰੀ ਜਾਂਦੇ, ਚਲੋ ਹਰ ਇੱਕ ਨੇ ਆਪੋ ਆਪਣਾ ਪੁੱਗਿਆ ਹੀ ਕਰਨਾ ਵਾ।
ਹਾਂ ਬਿਲਕੁਲ।
ਆਪਾਂ 75,000 ਦੀ ਝੋਟੀ ਦੇ ਦਈਏ।
75 ਦੀ।
ਨਾ 80 ਦੀ ਦਈਏ ਨਾ 85 ਦੀ, 75 ਦੀ ਦੇ ਦਈਏ।
ਠੀਕ ਆ।
ਕੋਈ ਇਹ ਨਹੀਂ ਕੋਈ ਨਾ ਕੋਈ ਜ਼ਿਆਦਾ ਨਾ ਥੋੜਾ, ਵਜਨ ਲੋਡ ਵੀ ਪੂਰਾ, ਦੁੱਧ ਵੀ ਮੈਂ ਜ਼ਿਆਦਾ ਨਹੀਂ, 11-12 ਕਿਲੋ ਵਧੀਆ ਅਰਮਾਨ ਨਾਲ ਭਰੀ ਜਾਊ ਝੋਟੀ।
ਹਾਂ। ਲਓ ਵੀ 75,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਦੇਖੋ ਚਮੜੀ ਵੀ ਪਤਲੀ ਐ, ਵੇਖੋ ਖਿੱਚ ਕੇ ਭਾਵੇਂ ਰਬੜਾਂ ਨੂੰ ਜਿੱਥੇ ਮਰਜ਼ੀ।
ਸੋ ਪਿੰਡਾ ਵੇਖੋ ਜਿਵੇਂ ਬਿਲਕੁਲ ਗੰਢੇ ਦੇ ਛਿੱਲੜ ਹੁੰਦੇ ਆ। ਆਹ ਕਰੋ ਚੈੱਕ।
ਕਿੰਨੀ ਕਿੰਨੀ ਚਮੜੀ ਖਿੱਚੀ ਜਾਂਦੀ ਪੈਟਬੁਲ ਕੁੱਤਿਆਂ ਵਾਂਗੂ।
ਹਾਂ, ਆਹ ਦੇਖੋ ਜੀ,
ਦੁੱਧ ਵਾਲੀ ਆ।
ਠੀਕ ਹੈ ਜੀ। ਆ ਜਿਵੇਂ 80 90 ਸਾਲਾਂ ਤੋਂ ਬਾਅਦ ਕਿਸੇ ਬਜ਼ੁਰਗ ਦਾ ਮਾਸ ਨਹੀਂ ਹੋ ਜਾਂਦਾ, ਉਵੇਂ ਦਾ ਬਿਲਕੁਲ ਪਤਲਾ ਪਿੰਡਾ। ਠੀਕ ਆ। ਮੱਝ ਨਵੀਂ ਆ ਵੈਸੇ।
ਹਾਂ, ਮੱਝ ਨਾ ਪੁਰਾਣੀ ਗਿਣ ਲਿਓ,
ਆ ਮੱਝ ਨਾ ਕੋਈ ਵੀਰਾ ਵੀਰ ਪੁਰਾਣੀ ਗਿਣ ਲੈ। ਦੂਜਾ ਸੂਆ ਦੋਸਤੋ ਨੇ ਸੂਣਾ ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ।
ਗਰੰਟੀ ਨਾਲ ਦੂਜਾ ਹੋਊਗਾ।
ਬਾਕੀ ਸ਼ਰੀਫੀਆਂ ਬਹੁਤ ਕਰਮਾਂ ਵਾਲੀ ਨੂੰ, ਜਿੱਦਾਂ ਮਰਜ਼ੀ ਮੇਰਾ ਵੀਰ, ਜਿਵੇਂ ਆਪਾਂ ਇੱਕ ਗਾਵਾਂ ਵਹਿੜਾਂ ਨੂੰ ਆਖਦੇ ਨੇ ਵੀ ਇਹ ਗਾਂ ਹੀ ਨਿਰੀ, ਉਹ ਗੱਲਬਾਤ ਆ।
ਇੱਧਰ ਦੇਖੋ ਹਿਲਦੀ ਕਿਤੇ ਵੇਖ ਲਓ,
ਤੇ ਇਹ ਨਾ ਕੋਈ ਮੇਰਾ ਵੀਰ ਆਖੇ ਵੀ ਵੀਡੀਓ ਕੱਟਤੀ ਹੈ ਵਿੱਚੋਂ। ਤੇ ਸੱਜੇ ਖੱਬੇ ਤੁਸੀਂ ਜਿਹੜੇ ਬੰਨੇ ਮਰਜ਼ੀ ਟੱਚ ਕਰੀ ਚਲੋ, ਵੀ ਇੰਨੀ ਮਜਾਲ ਆ ਵੀ ਕਿਸੇ ਪਸ਼ੂ ਦੀ ਵੀ ਇਹਨਾਂ ਹੱਥ ਲਵਾ ਜੇ ਕੋਈ।
ਹਿਲਦੀ ਨਹੀਂ ਤੇ ਨਹਾਉਂਦੀ ਬਸ ਬੜੇ ਮਜ਼ੇ ਨਾਲ ਆ। ਇਹ ਜੇ ਕਿ ਭੈਣ ਭਰਾ ਨੇ ਬੀਬੀ ਨੇ ਚੋਣੀ ਹੋਵੇ ਕਿ ਜਵਾਕ ਨੇ, ਉਹਦੇ ਬਹੁਤ ਫਿੱਟ ਆਉਣ ਵਾਲੀ ਆ।
ਨਹੀਂ, ਉਹ ਭੈਣਾਂ ਭੂਣਾਂ ਜਿਹੜੀਆਂ ਚਵਾਈ ਕਰਦੀਆਂ ਨਾ ਜ਼ਿਆਦਾਤਰ, ਉਹਨਾਂ ਦੇ ਬਿਲਕੁਲ ਮਤਲਬ ਦੀ ਆ। ਲਓ ਵੀ 75,000, ਠੀਕ ਆ ਜੀ, ਛੋੜ ਛੱਪਾ ਹੋ ਜੂ ਮੌਕੇ ਤੇ। ਜਿਹੜੇ ਅਗਲਾ ਆਪਣੇ ਕੋਲ ਵੀਰ ਐਨੀਮਲ ਜਿਹੜਾ
ਆਹ ਝੋਟੀ ਸੂਈ ਆ ਜੀ, ਇਹ ਦੂਜੇ
ਝੋਟੀ।
ਇਹ ਵੀ ਦੂਜੇ ਸੂਏ ਸੂਈ ਆ ਜੀ।
ਲਓ ਜੀ।
ਗਿਣਨ ਨੂੰ ਤਾਂ ਭਾਵੇਂ ਪਹਿਲਣ ਵੀ ਕੋਈ ਗਿੱਲੇ, ਪਰ ਹੈ ਦੂਜਾ ਹੀ ਆ।
ਠੀਕ ਹੈ ਜੀ।
ਕਿਉਂ ਥਣ ਚੱਡੇ ਤੋਂ ਪਹਿਲਣ ਦਾ ਵੀ ਭੁਲੇਖਾ ਪਾਉਂਦੀ ਆ।
ਅੱਜ ਦਿਨ ਇਹਨੂੰ ਕਿੰਨੇ ਹੋ ਗਏ ਬਾਈ?
ਇਹਨੂੰ ਹੋ ਗਏ ਜੀ 8-9 ਦਿਨ ਹੋ ਗਏ ਜਾਇ ਸੂਈ ਨੂੰ। ਆਪਾਂ ਆਖੀਏ ਤੀਜਾ ਹੀ ਦਿਨ ਐਵੇਂ ਉਹ ਗੱਲ ਦਾ ਦੱਸ ਰਹੀ ਕੋਈ ਨਹੀਂ ਨਾ।
ਠੀਕ ਹੈ ਜੀ।
ਆਹ ਬੱਚਾ ਜੀ ਬਿਲਕੁਲ ਕੂਲਾ ਬੱਚਾ, ਬੱਚਾ ਵਿਖਾ ਦਿਓ।
ਮਗਰ ਕੱਟਾ?
ਹਾਂਜੀ, ਮਗਰ ਕੱਟਾ। ਬੱਚਾ ਵਿਖਾ ਦਿਓ ਇੱਕ ਵਾਰੀ, ਫਿਰ ਆਪਾਂ ਮੈਂਹ ਵਿਖਾ ਦਿੰਦੇ।
ਹਾਂਜੀ ਹਾਂਜੀ। ਲਓ ਜੀ, ਇਹ ਮਗਰ ਕੱਟਾ।
ਬਿਲਕੁਲ ਕੂਲਾ ਜੇ।
ਹਫਤੇ ਕੁ ਦਾ, 8 ਕੁ ਦਿਨਾਂ ਦਾ?
ਆਹ ਇੱਥੇ ਕਿ ਹਫਤੇ ਕੁ ਦਾ ਹੋਊਗਾ, ਹਫਤੇ ਦਾ ਜੇ, 8 ਦਾ ਜੇ, ਇੰਨੇ ਕੁ ਦਿਨਾਂ ਦਾ ਹੀ ਹੈ।
ਲਓ ਜੀ, ਬੱਚਾ ਇੱਕ ਵਾਰੀ ਤਸੱਲੀ ਨਾਲ ਮੇਰਾ ਵੀਰ ਵੀਡੀਓ ਦੇਖ ਲਿਆ ਕਰੋ। ਇੱਕ ਰਿਕੁਐਸਟ ਆ ਵੀ ਪੂਰੀ ਡਿਟੇਲ, ਪੂਰਾ ਪਸ਼ੂ ਨੂੰ ਤੋਰ ਕੇ ਤਸੱਲੀ ਨਾਲ ਦੋਸਤੋ, ਕੱਲੇ ਕੱਲੇ ਪੁਆਇੰਟ ਤੇ ਆਪਾਂ ਗੱਲ ਕਰ ਦਿੱਤੀ ਆ। ਅੱਗੋਂ ਮੇਰਾ ਵੀਰ ਸਾਈ ਬਿਆਨਾ ਪਾਉਣ ਤੋਂ ਪਹਿਲਾਂ ਇੱਕ ਵਾਰੀ ਆਪਣਾ ਪਸ਼ੂ ਜਿਹੜਾ ਵੀ ਪਸੰਦ ਆਉਂਦਾ, ਤਸੱਲੀ ਨਾਲ ਵੀਡੀਓ ਦੇਖਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਕਾਹਲੀ ਨਾ ਕਰਿਆ ਕਰੋ, ਵੀਡੀਓ ਫੁੱਲ ਦੇਖ ਕੇ ਫਿਰ ਆਪਣਾ ਜਿਹੜਾ ਸਾਈ ਬਿਆਨਾ ਪਾਇਆ ਕਰੋ ਓਨਰ ਨੂੰ। ਅੱਛਾ, ਦੁੱਧ ਕਿੰਨਾ ਚਵਾਵਾਂਗੇ ਦੱਸਿਆ ਨਹੀਂ ਨੇ?
ਸੰਧੂ ਸਾਹਿਬ, ਇਹਦੇ ਕੋਲ 9 ਕਿਲੋ ਹੋਊਗਾ ਨਾ।
9 ਕਿਲੋ।
ਹਾਂ, ਸੱਤਾਂ ਅੱਠਾਂ ਦਿਨਾਂ ਦੀ ਸੂਈ, 9 ਕਿਲੋ ਹੋਊਗਾ ਜੀ ਅੱਜ ਦਾ। ਆਪਣੇ ਘਰ ਦਾ, ਜਿਸ ਤਰ੍ਹਾਂ ਮਰਜ਼ੀ ਕੋਈ ਲੀਟਰ ਮਾਰ ਕੇ ਖੜੇ ਆ ਜੇ, ਦੁੱਧ ਵਧੂਗੀ ਹੋਰ।
ਹੂੰ ਹੂੰ ਹੂੰ
1.5 2 ਕਿਲੋ, 2 ਕਿਲੋ, 3 ਕਿਲੋ ਵੱਧ ਸਕਦੀ ਹੈ ਗਾੜੀ, ਅਗਲੇ ਦੀ ਸੇਵਾ ਵਾ। ਆਪਣੇ ਘਰ ਦਾ ਅੱਜ 9 ਕਿਲੋ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਧਾਰਾਂ ਧੂਰਾਂ ਬਰਾਬਰ ਹੈ ਸ਼ੇਰੇ?
ਹਾਂ ਹਾਂ ਹਾਂ, ਧਾਰਾਂ ਬਰਾਬਰ। ਵੇਖੋ, ਐ ਫੁੱਟਬਾਲ ਵਾਂਗੂ ਬਣੀ ਫਿਰਦੀ ਨੀ ਝੋਟੀ। ਅਜੇ ਟਾਈਮ 3-4 ਘੰਟੇ ਰਹਿਣ ਦਿਆ ਜੇ, ਐ ਤਣ ਜਾਂਦੀ ਆਪਣੇ ਆਪ ਨੂੰ ਪੂਰਾ ਕਰੀ।
ਠੀਕ ਹੈ। ਇੱਧਰ ਮੈਨੂੰ ਇੱਕ ਸਰੂ ਲੱਗਾ ਕੋਈ ਉਹਦਾ?
ਨਹੀਂ, ਉਹ ਆਉਂਦੀਆਂ ਧਾਰਾਂ ਤਿੰਨ ਚਾਰ ਉਹ 'ਚ।
ਤਿੰਨ ਚਾਰ ਆਉਂਦੀਆਂ।
ਆਉਂਦੀਆਂ ਜੀ।
ਓਕੇ। ਅੱਛਾ ਵੀਰ ਸ਼ੇਰੇ, ਇਹਦੀ ਇੱਕ ਵੀਰ ਝੋਟੀ ਦੀ ਡਿਮਾਂਡ ਕੀ ਕਰਦੇ, ਇਹ ਦੱਸ ਦਈਏ ਆਪਾਂ ਨੂੰ।
ਡਿਮਾਂਡ ਤੇ ਕਰਾਂਗੇ ਜੀ 75,000 ਰੁਪਇਆ ਤੇ ਲੈ ਦੇ ਕਰ ਦਾਂਗੇ 2 ਘੱਟ 70 ਦੀ। ਲੈ ਦੇ।
ਠੀਕ ਹੈ ਜੀ। ਵੀ ਹਾਂ ਨਾ ਜਿਹੜੀ 68,000 ਦੀ।
ਦੋ ਘੱਟ 68,000 ਦੀ।
ਠੀਕ ਹੈ ਜੀ। ਲਓ ਦੋਸਤੋ, ਲੈ ਤੇ ਜਿਹੜਾ ਜੈਸ ਨੂੰ ਉਹ 68,000 ਆ।
ਹਾਂ,
ਮੁੱਲ ਦੀ ਗੱਲ ਕਰੀਏ, ਤੁਹਾਨੂੰ ਦੱਸ ਹੀ ਦਿੱਤਾ ਵੀ 70,000 ਇਹਦੀ ਡਿਮਾਂਡ ਆ, 75,000 ਤੇ ਲੈ ਤੇ ਜਿਹੜਾ 68,000।
ਮੁੱਲ 75 ਆ, ਮੁੱਲ 75,000, 68,000 ਬਸ।
ਠੀਕ ਹੈ ਜੀ।
ਝੋਟੀ ਚੰਗੀ ਹੈ ਦੁੱਧ ਵਾਲੀ ਹੈ, ਚਲੋ।
ਸੋ ਚੰਗੀ ਝੋਟੀ ਆ, ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਭਰਾ ਕੇ ਤਸੱਲੀਆਂ ਕਰੀ ਚੱਲੇ, ਠੀਕ ਹੈ ਜੀ।
ਮੀਣੀ ਆ।
ਸੂਏ ਸੂਏ ਪਸ਼ੂ ਆ ਤੇ ਆਹ ਫੇਸ ਕੁਆਲਿਟੀ ਆ, ਕੋਈ ਵੀਰੇ ਨਾ ਆਖੇ ਵੀ ਆਪਾਂ ਮੂੰਹ ਨਹੀਂ ਵੇਖਿਆ। ਆਹ ਦੇਖੋ। ਠੀਕ ਹੈ ਜੀ। ਠੀਕ ਹੈ। ਅੱਛਾ ਵੀਰ ਸ਼ੇਰੇ, ਇਹ ਅੱਜ ਆਪਣੇ ਕੋਲ ਨਗ ਨੇ ਟੋਟਲ ਵੀਰੇ 5, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ। ਨੰਬਰ ਆਪਣਾ ਉਹ ਹੀ 77105 ਤੇ 77000।
ਠੀਕ ਹੈ ਵੀਰੇ।
ਹਾਂਜੀ।
ਹੋਰ ਕੋਈ ਗੱਲਬਾਤ?
ਬਸ ਵਧੀਆ ਜੀ, ਚੜ੍ਹਦੀ ਕਲਾ।
ਠੀਕ ਹੈ ਜੀ।
ਗਰਮੀ ਬੜੀ, ਗੱਲ ਤੇ ਆਉਂਦੀ ਨਹੀਂ ਤੇ ਕਰੀਏ ਕੀ?
ਠੀਕ ਆ, ਬਿਲਕੁਲ ਬਿਲਕੁਲ।
ਪਸੀਨਾ ਹੀ ਆਈ ਜਾਂਦਾ, ਗੱਲ ਤੇ ਆਉਂਦੀ ਨਹੀਂ।
ਲਓ ਵੀ ਦੋਸਤੋ, ਇਹ ਨਗ ਨੇ ਅੱਜ ਟੋਟਲ 5, 3 ਵਹਿੜਾਂ ਤੁਹਾਨੂੰ ਦਿਖਾ ਦਿੱਤੀਆਂ, ਠੀਕ ਹੈ ਜੀ। ਇੱਕ ਵਹਿੜ ਸੂਈ ਹੈ, ਦੋ ਗੱਭਣ, ਇੱਕ ਮੱਝ ਗੱਭਣ ਤੇ ਇੱਕ ਮੱਝ ਝੋਟੀ ਸੂਈ ਹੈ।
ਸੋ ਬਿਲਕੁਲ ਪੰਜਾਂ ਪਸ਼ੂਆਂ ਦੀ ਡਿਟੇਲ ਸਾਰੇ ਫਾਰਮਰ ਵੀਰਾਂ ਨੂੰ, ਜਿਹੜੇ ਆਪਣੇ ਪਸ਼ੂ ਪਾਲਕ ਵੀਰ ਆ, ਸਾਰਿਆਂ ਦੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਤੀ ਆ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ, ਖਾਸ ਤੌਰ ਤੇ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।